ਵੱਡੀ ਖਬਰ ਅੱਜ Ludhiana ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬੱਚੀ ਨੂੰ ਜ਼ਿੰ.ਦਾ ਦ.ਫਣਾ.ਉਣ ਵਾਲੀ ਗਵਾਂਢਣ ਔਰਤ ਨੂੰ ਫਾਂ.ਸੀ ਦੀ ਸ.ਜ਼ਾ ਸੁਣਾ ਦਿੱਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਤੁਹਾਡੇ ਨਾਲ ਡਾਇਰੈਕਟ ਤਸਵੀਰਾਂ ਅਦਾਲਤ ਤੋਂ ਅ, ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਇਸ ਗਵਾਂਢਣ ਨੂੰ ਜਿਹੜੀ ਕਿ ਸਜ਼ਾ ਸੁਣਾਈ ਗਈ ਹੈ। ਦਿਲਰੋਜ਼ ਨੂੰ ਕਿਡਨੈਪ ਕਰਕੇ ਲੈ ਕੇ ਗਈ ਸੀ, ਜਿਸ ਤੋਂ ਬਾਅਦ ਇਸਨੇ ਜ਼ਿੰ.ਦਾ ਜ਼ਮੀਨ ਦੇ ਵਿੱਚ ਉਸ ਨੂੰ ਦਫਨ ਕਰ ਦਿੱਤਾ ਸੀ। ਪੂਰਾ ਮਾਮਲਾ ਕੀ ਹੈ, ਇਸ ਸੰਬੰਧੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੱਸਦੇ ਕਿ ਮਾਮਲਾ Ludhiana ਦੇ ਵਿੱਚ ਸੀ, ਜ- ਜੋ ਕਿ ਸਾਹਮਣੇ ਆਇਆ ਸੀ। Ludhiana ਵਿੱਚ ਢਾਈ ਸਾਲਾਂ ਦੀ ਬੱਚੀ ਨੂੰ ਜ਼ਿੰ.ਦਾ ਦ.ਫਣਾ.ਉਣ ਵਾਲੀ ਇਸ ਗੁਆਂਢਣ ਔਰਤ ਨੂੰ ਕੋਰਟ ਨੇ ਫਾਂ.ਸੀ ਦੀ ਸਜ਼ਾ ਸੁਣਾਈ ਹੈ। ਦੱਸਦੀ ਕਿ ਔਰਤ ਨੀਲਮ ਨੇ ਬੱਚੀ ਦਿਲਰੋਜ਼ ਨੂੰ ਪਹਿਲਾਂ ਕਿਡਨੈਪ ਕੀਤਾ, ਜਿਸ ਤੋਂ ਬਾਅਦ ਗੱਡਾ ਖੋਦਿਆ ਜਾਂਦਾ ਹੈ, ਸਾਜ਼ਿਸ਼ ਬਣਾਈ ਜਾਂਦੀ ਹੈ। ਸਾਜ਼ਿਸ਼ ਦੇ ਤੌਰ ਤੇ ਇਸ ਨੂੰ ਕਿਡਨੈਪ ਕੀਤਾ ਜਾਂਦਾ ਹੈ, ਗੱਡਾ ਖੋਦਿਆ ਜਾਂਦਾ ਹੈ, ਜ਼ਿੰ.ਦਾ ਦਫਨ ਇਸ ਬੱਚੀ ਨੂੰ ਕਰ ਦਿੱਤਾ ਜਾਂਦਾ ਹੈ। ਢਾਈ ਸਾਲਾ ਬੱਚੀ ਨੂੰ ਦਫਨ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇੱਕ ਵਾਰ ਤਾਂ ਪਰਿਵਾਰ ਸਦਮੇ ਦੇ ਵਿੱਚ ਆ ਗਿਆ ਸੀ ਕਿ ਆਖਿਰਕਾਰ ਸਾਡੇ ਨਾਲ ਕੀ ਭਾਣਾ ਵਰਤ ਗਿਆ। ਸਾਰੇ ਹੀ ਵਾਸੀਆਂ ਵੱਲੋਂ, Ludhiana ਵਾਸੀਆਂ ਦੇ ਵੱਲੋਂ, ਦੇਸ਼ ਭਰ ਦੇ ਵਿੱਚ ਜਿਸ ਨੂੰ ਵੀ ਇਹ ਖਬਰ ਬਾਰੇ ਪਤਾ ਲੱਗਦਾ ਸੀ, ਉਮੀਦਾਂ ਉਹਨਾਂ ਵੱਲੋਂ ਲਗਾਈਆਂ ਜਾ ਰਹੀਆਂ ਸੀ ਕਿ ਇਸ ਗੁਆਂਢਣ ਨੂੰ ਜਿਹੜੀ ਕਿ ਫਾਂ.ਸੀ ਹੋਣੀ ਚਾਹੀਦੀ ਹੈ। ਸੋ ਅੱਜ ਅਦਾਲਤ ਨੇ ਇੱਕ ਵੱਡਾ ਇਨਸਾਫ ਹੈ ਕਹਿ ਸਕਦੇ ਹੋ, ਇਸ ਬੱਚੀ ਦੇ ਮਾਤਾ-ਪਿਤਾ ਨੂੰ ਇਨਸਾਫ ਮਿਲਿਆ, ਉਸ ਦੇ ਦਾਦੇ ਨੂੰ ਇਨਸਾਫ ਮਿਲਿਆ ਅੱਜ, ਕਿਉਂਕਿ ਅਦਾਲਤ ਨੇ ਇਸ ਗੁਆਂਢਣ ਨੂੰ ਫਾਂ.ਸੀ ਦੀ ਸਜ਼ਾ ਸੁਣਾ ਦਿੱਤੀ ਹੈ। ਦੋਸ਼ੀ ਕਰਾਰ ਦੋ ਦਿਨ ਪਹਿਲਾਂ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਅ, ਦੱਸਦੀ ਕਿ ਸੈਸ਼ਨ ਜੱਜ ਮੁਨੀਸ਼ ਸਿੰਗਲ ਦੀ ਕੋਰਟ ਨੇ ਉਸ ਨੂੰ ਦੋਸ਼ੀ ਠਹਿਰਾਇਆ ਸੀ। ਜੀ ਹਾਂ, ਅ, ਔਰ ਅੱਜ ਅਦਾਲਤ ਨੇ ਫਾਂ.ਸੀ ਦੀ ਸਜ਼ਾ ਸੁਣਾਈ ਹੈ। ਨੀਲਮ ਨੇ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਸ਼ਿਮਲਾਪੁਰੀ ਇਲਾਕੇ ਦੀ ਬੱਚੀ ਦਿਲਰੋਜ਼ ਨੂੰ ਸਕੂਟੀ ਤੇ ਕਿਡਨੈਪ ਕਰਕੇ ਸਲੇਮ ਟਾਬਰੀ ਇਲਾਕੇ ਵਿੱਚ ਗੱਡਾ ਖੋਦ ਦਿਆ, ਉੱਥੇ ਜਾ ਕੇ ਜ਼ਿੰ.ਦਾ ਦਫਨ ਕਰ ਦਿੱਤਾ ਸੀ। ਦਿਲਰੋਜ਼ ਦੇ ਪੁਲਿਸ ਕਰਮੀ ਪਿਤਾ ਹਰਪ੍ਰੀਤ ਸਿੰਘ ਨੇ ਪੁਲਿਸ ਨੂੰ ਜੋ ਬਿਆਨ ਦਿੱਤਾ ਸੀ, ਉਸ ਦੇ ਵਿੱਚ ਦੱਸਿਆ ਸੀ ਕਿ ਉਹ ਆਪਣੇ ਬੱਚਿਆਂ ਦੇ ਲਈ ਬਾਜ਼ਾਰ ਤੋਂ ਖਿਡੌਣੇ ਤੇ ਹੋਰ ਚੀਜ਼ਾਂ ਲੈ ਕੇ ਆ ਰਿਹਾ ਸੀ। ਨੀਲਮ ਦਾ ਤਲਾਕ ਵੀ ਹੋ ਚੁੱਕਿਆ ਹੈ। ਨੀਲਮ ਦਾ ਆਉਣਾ ਜਾਣਾ ਉਹਨਾਂ ਦੇ ਘਰੇ ਬੜਾ ਰਹਿੰਦਾ ਸੀ, ਇਸ ਦੇ ਲਈ ਉਹ ਆਪਣੇ ਬੱਚਿਆਂ ਦੇ ਲਈ ਇਹ ਸਭ ਨਹੀਂ ਸੀ ਲਿਆ ਪਾਉਂਦੀ, ਜਿਸ ਤੋਂ ਬਾਅਦ ਉਸਨੇ ਖੁੰਦਕ ਰੱਖੀ। ਜੀ ਹਾਂ, ਖੁੰਦਕ ਦੇ ਚੱਲਦੇ ਇਸ ਬੱਚੀ ਨੂੰ ਜਿਹੜਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਪਰਿਵਾਰਕ ਮੈਂਬਰ ਬਹੁਤ ਜ਼ਿਆਦਾ ਉਦਾਸ ਤੇ ਭਾਵੁਕ ਵੀ ਨਜ਼ਰ ਆਏ ਨੇ, ਪਰ ਇੱਕ ਉਹਨਾਂ ਨੂੰ ਇਨਸਾਫ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਖੁਸ਼ੀ ਵੀ ਹੈ। ਉਥੇ ਦਾਦੇ ਦੇ ਵੱਲੋਂ ਜੋ ਬਿਆਨ ਦਿੱਤੇ ਜਾਂਦੇ ਨੇ ਪੱਤਰਕਾਰਾਂ ਨੂੰ, ਦੱਸ- ਕਿਹਾ ਜਾਂਦਾ ਹੈ, ਉਹ ਕਿਹਾ ਜਾਂਦਾ ਕਿ ਸਾਨੂੰ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਇਹ ਫੈਸਲਾ ਆ ਜਾਏਗਾ, ਪਰ ਅੱਜ ਸਾਡੀ ਦਿਲਰੋਜ਼ ਦੇ ਨਾਲ, ਸਾਡੀ ਬੱਚੀ ਦੇ ਨਾਲ ਇਨਸਾਫ ਹੋਇਆ। ਦੱਸਦੇ ਕਿ ਦਿਲਰੋਜ਼ ਨੂੰ ਸਕੂਟੀ ਤੇ ਬਿਠਾ ਕੇ ਲੈ ਕੇ ਗਏ ਸੀ, ਬਿਲਕੁਲ ਗਵਾਂਢਣ ਉਸ ਨੂੰ ਸਕੂਟੀ ਤੇ ਬਿਠਾ ਕੇ ਲੈ ਕੇ ਗਈ, ਜਿਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾ- ਗਿਆ। ਬੱਚੀ ਨੂੰ ਜਦ ਲੱਭਣ ਦੀ ਸਾਰੇ ਕੋਸ਼ਿਸ਼ ਕਰਦੇ ਨੇ ਤਾਂ ਉਹ ਵੀ ਨਾਟਕ ਕਰਦੀ ਰਹੀ ਹੈ ਬੱਚੀ ਨੂੰ ਲੱਭਣ ਦੇ। ਸੀਸੀਟੀਵੀ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਜੀ ਹਾਂ, ਅ, ਅਠਾਈ ਨਵੰਬਰ ਦੋ ਹਜ਼ਾਰ ਇੱਕੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜਦੋਂ ਬੱਚੀ ਘਰ ਤੋਂ ਗੁੰਮ ਹੋ ਗਈ ਸੀ, ਕਿਸ ਤਰ੍ਹਾਂ ਉਸ ਨੂੰ ਲੱਭਣ ਦਾ ਨਾਟਕ ਕੀਤਾ ਜਾ ਰਿਹਾ ਹੈ ਔਰ ਸਕੂਟੀ ਤੇ ਲਿਜਾਂਦੇ ਹੋਏ ਵੀ ਇਹ ਗੁਆਂਢਣ ਨਜ਼ਰ ਆਈ ਹੈ। ਦਿਲਰੋਜ਼ ਘਰ ਤੋਂ ਗਾਇਬ ਹੋਈ ਤਾਂ ਪਰਿਵਾਰ ਤਲਾਸ਼ ਦੇ ਵਿੱਚ ਜੁਟ ਜਾਂਦਾ ਹੈ। ਕਿਡਨੈਪਿੰਗ ਦੇ ਸ਼ੱਕ ਦੇ ਵਿੱਚ ਉਹਨਾਂ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ, ਜਿਸ ਤੋਂ ਬਾਅਦ ਜੁਆਇੰਟ ਸੀਪੀ, ਜੀ ਹਾਂ, ਜੁਆਇੰਟ ਸੀਪੀ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ, ਮੌਕੇ ਤੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ। ਸੋ ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਇੱਕ ਵਾਰੀ ਪਰਿਵਾਰ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ, ਕਿਉਂਕਿ ਨੀਲਮ ਜੋ ਕਿ ਉਹਨਾਂ ਦੀ ਖੁਦ ਦੀ ਗਵਾਂਢਣ ਹੁੰਦੀ ਹੈ, ਜੋ ਕਿ ਉਹਨਾਂ ਦੇ ਨਾਲ ਹੀ ਬੱਚੀ ਨੂੰ ਲੱਭਣ ਦਾ ਨਾਟਕ ਵੀ ਕਰ ਰਹੀ ਸੀ, ਉਹ ਉਹ ਉਹੀ ਸੀਸੀਟੀਵੀ ਦੇ ਵਿੱਚ ਬੱਚੀ ਨੂੰ ਲਿਜਾਂਦੀ ਨਜ਼ਰ ਆਉਂਦੀ ਹੈ। ਹਾਲਾਂਕਿ ਦੱਸਦੇ ਕਿ ਪੁਲਿਸ ਨੇ ਜਦ ਫੁਟੇਜ ਖੰਗਾਲੀ ਤਾਂ ਜਦੋਂ ਇਹ ਚੀਜ਼ਾਂ ਸਾਹਮਣੇ ਆਈਆਂ, ਇਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਵੀ ਲਿਆ। ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਸਨੇ ਮੰਨਿਆ ਕਿ ਉਸਨੇ ਦਿਲਰੋਜ਼ ਦਾ ਕਤਲ ਕੀਤਾ ਹੈ। ਜੀ ਹਾਂ, ਦਿਲਰੋਜ਼ ਨੂੰ ਜ਼ਿੰਦਾ ਉਸਨੇ ਗੱਡਾ ਖੋਦ ਕੇ ਦ- ਦਫਨਾ ਦਿੱਤਾ ਹੈ, ਜਿਸ ਤੋਂ ਬਾਅਦ ਨੀਲਮ ਤੇ ਮਾਮਲਾ ਦਰਜ ਹੁੰਦਾ ਹੈ ਤੇ ਅੱਜ ਪਰਿਵਾਰ ਨੂੰ ਇਨਸਾਫ ਮਿਲਦਾ ਹੈ। ਅ, ਬੱਚੀ ਨੂੰ ਤੁਰੰਤ ਡੀਐਮਸੀ ਹਸਪਤਾਲ ਵੀ ਲਿਜਾਇਆ ਗਿਆ, ਬੱਚੀ ਨੂੰ ਬਚਾ ਸਕੇ ਪਰਿਵਾਰ, ਪਰ ਉੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਸਦਮੇ ਦੇ ਵਿੱਚ ਆ ਜਾਂਦਾ ਹੈ ਔਰ ਅੱਜ ਪਰਿਵਾਰ ਨੂੰ ਇਨਸਾਫ ਮਿਲਿਆ ਹੈ। ਬਹੁਤ ਖੁਸ਼ੀ ਪਰਿਵਾਰ ਦੇ ਵਿੱਚ ਵੀ ਹੈ, ਪਰ ਭਾਵੁਕ ਹੁੰਦੇ ਨਜ਼ਰ ਆਉਂਦੇ ਨੇ ਪਰਿਵਾਰਕ ਮੈਂਬਰ। ਕਹਿੰਦੇ ਨੇ ਕਿ ਅੱਜ ਅਸੀਂ ਆਪਣੇ ਘਰ ਦਾ ਜੀ, ਆਪਣੇ ਘਰ ਦਾ ਬੱਚਾ ਗਵਾ ਲਿਆ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਉਹਨਾਂ ਦੀ ਗੁਆਂਢਣ ਹੀ ਜਿਹੜੀ ਕਿ ਅਜਿਹਾ ਕਾਰਾ ਬੱਚੀ ਦੇ ਨਾਲ ਕਰ ਜਾਏਗੀ।